ਮੈਂ ਸਵਰਨਜੀਤ ਸਿੰਘ ਗਿੱਲ, ਸੰਗਤ ਸਾਹਿਬ ਭਾਈ ਫਰੂ ਸਿੱਖ ਐਜੂਕੇਸ਼ਨਲ ਸੁਸਾਇਟੀ ਦੇ ਪ੍ਰਬੰਧਕ ਦੇ ਤੌਰ ਤੇ ਉੱਤੇ ਫਰੀਦਕੋਟ ਦੀ ਸਮੂਹ ਸਾਧ ਸੰਗਤ ਨੂੰ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਤੇ ਬਹੁਤ ਬਹੁਤ ਵਧਾਈ ਦਿੰਦਾ। ਜਿੰਨੀ ਵੀ ਸੰਗਤ ਇਸ ਆਗਮਨ ਪੁਰਬ ਤੇ ਇਲਾਕੇ ਦੇ ਵਿੱਚੋਂ ਔਰ ਬਾਹਰੋਂ ਦੂਰੋਂ ਦੁਰਾਡਿਆਂ ਤੋਂ ਸਾਡੇ ਸ਼ਹਿਰ ਦੇ ਵਿੱਚ ਆ ਰਹੀ ਹੈ, ਉਹਨਾਂ ਨੂੰ ਜੀ ਆਇਆਂ ਨੂੰ। ਬਹੁਤ ਸਾਰੀਆਂ ਸੰਸਥਾਵਾਂ ਲੰਗਰ ਵਗੈਰਾ ਦਾ ਪ੍ਰਬੰਧ ਕਰਦੀਆਂ ਨੇ ਔਰ ਉਹਦੇ ਨਾਲ ਜੋ ਨਗਰ ਕੀਰਤਨ ਹੈ, ਉਹਦੇ ਵਿੱਚ ਵੀ ਸਾਡੀ ਇੱਥੇ ਸੁਸਾਇਟੀਜ਼ ਨੇ ਕੁਛ, ਉਹਨਾਂ ਨੇ ਵੀ ਬੇਨਤੀਆਂ ਕੀਤੀਆਂ ਤੇ ਮੈਂ ਉਸ ਬੇਨਤੀ ਨੂੰ ਪ੍ਰੋੜਤਾ ਕਰਦਾ ਕਿ ਪਲਾਸਟਿਕ ਘੱਟ ਤੋਂ ਘੱਟ ਯੂਜ਼ ਕੀਤਾ ਜਾਵੇ, ਸ਼ਹਿਰ ਦੇ ਵਿੱਚ ਸਫਾਈ ਦਾ ਖਿਆਲ ਰੱਖਿਆ ਜਾਵੇ। ਇੰਨੀ ਜਨਤਾ ਨੂੰ ਲੰਗਰ ਖਵਾਉਣਾ ਕੋਈ ਸੌਖੀ ਜਿਹੀ ਗੱਲ ਨਹੀਂ ਹੁੰਦੀ। ਉਹਦੇ ਨਾਲ ਰਿਲੇਟਡ ਜੋ ਪ੍ਰੋਬਲਮਸ ਆਉਂਦੀਆਂ, ਉਹਦਾ ਮੱਦੇਨਜ਼ਰ ਰੱਖਦੇ ਹੋਏ ਤੋਂ ਵੱਧ ਤੋਂ ਵੱਧ ਪੱਤਲਾਂ ਦਾ ਨਾਨ ਪਲਾਸਟਿਕ ਮਟੀਰੀਅਲ ਯੂਜ਼ ਕਰਕੇ ਉਹਨੂੰ ਲੰਗਰ ਛਕਿਆ ਜਾਵੇ। ਤੇ ਨਾਲ ਦੀ ਨਾਲ ਹੀ ਮੈਂ ਆਪਦੀਆਂ ਸੰਸਥਾਵਾਂ ਵੱਲੋਂ, ਅਸੀਂ 1955 ਤੋਂ ਇਸ ਇਲਾਕੇ ਦੀ ਸੇਵਾ ਕਰ ਰਹੇ ਹਾਂ, ਬਤੌਰ ਖਾਲਸਾ ਹਾਈ ਸਕੂਲ, ਫਿਰ ਦਸ਼ਮੇਸ਼ ਸਕੂਲ ਬਰਗਾੜੀ, ਕੋਟਕਪੂਰਾ, ਫਿਰ ਸਾਡੇ ਇੱਧਰਲੇ ਪਾਸੇ dental college, nursing college, physiotherapy college, pharmacy college, Dashmesh hospital ਹੈ, ਜੋ ਅਸੀਂ ਸੇਵਾਵਾਂ ਦੇ ਰਹੇ ਨੇ। ਔਰ ਮੈਂ ਸਮੁੱਚੀ ਸੰਸਥਾ ਵੱਲੋਂ ਔਰ ਸਾਰੇ ਇਹਨਾਂ ਸੰਸਥਾਵਾਂ ਦੇ ਵੱਲੋਂ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੀ, ਔਰ ਤਵੱਕੋ ਵੀ ਇਹੀ ਕਰਦਾ ਕਿ ਸ਼ੇਖ ਫਰੀਦ ਜੀ ਦੇ ਜੋ ਬਾਣੀ ਦੇ ਵਿੱਚ ਸ਼ਲੋਕ ਦਰਜ ਨੇ, ਜੋ ਉਹਨਾਂ ਦਾ ਉਪਦੇਸ਼ ਹੈ, ਉਹਦੇ ਤੇ ਚੱਲਣ ਦੀ ਸਾਰੇ ਇਲਾਕੇ ਦੇ ਸੰਗਤ ਨੂੰ ਬਲ ਬਖਸ਼ੇ ਤੇ ਬੁੱਧੀ ਬਖਸ਼ੇ।